ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਆ। ਇਹ ਚੇਤਾਵਨੀ ਦਿੱਤੀ ਕਿਹਨੇ ਹੈ? ਪੰਜਾਬ ਦੇ ਸੀਐਮ ਨੂੰ। ਇਹ ਚੇਤਾਵਨੀ ਦਿੱਤੀ ਹੈ ਕੇਂਦਰ ਦੀ ਯੂਨੀਅਨ ਗਵਰਨਮੈਂਟ ਨੇ। ਇਹ ਚੇਤਾਵਨੀ ਦਿੱਤੀ ਹੈ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ। ਇਹ ਚੇਤਾਵਨੀ ਦਿੱਤੀ ਹੈ ਦੋਸਤੋ ਨਿਤਿਨ ਗਡਕਰੀ, ਜਿਹੜੇ ਸੜਕ ਆਵਾਜਾਈ ਮੰਤਰੀ ਨੇ ਦੇਸ਼ ਦੇ। ਮਾਮਲਾ ਕੀ ਹੈ, ਰੌਲਾ ਕੀ ਪੈ ਗਿਆ ਆਖਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੇਂਦਰ ਦਾ? ਮਾਮਲਾ ਹੈਗਾ ਦੋਸਤੋ ਬੜਾ ਗੰਭੀਰ ਤੇ ਮਾਮਲਾ ਬਿਲਕੁਲ ਸੁਹਿਰਦ ਵੀ ਹੈਗਾ। ਮਾਮਲਾ ਪੰਜਾਬ ਦੀ ਆਰਥਿਕਤਾ ਦੇ ਨਾਲ ਜੁੜਿਆ ਹੋਇਆ, ਮਾਮਲਾ ਪੂਰੇ ਦੇਸ਼ ਦੀ ਆਰਥਿਕਤਾ ਦੇ ਨਾਲ ਜੁੜਿਆ ਹੋਇਆ। ਮਾਮਲਾ ਕੀ ਹੈ? ਨਿਤਿਨ ਗਡਕਰੀ ਜਿਹੜੇ ਆਵਾਜਾਈ ਤੇ ਸੜਕ ਮੰਤਰੀ ਨੇ ਦੇਸ਼ ਦੇ, ਉਹਨਾਂ ਨੇ ਇੱਕ ਚਿੱਠੀ ਲਿਖੀ ਹੈ ਪੰਜਾਬ ਸਰਕਾਰ ਨੂੰ। ਉਸ ਚਿੱਠੀ ਦੇ ਵਿੱਚ ਲਿਖਿਆ ਦੋਸਤੋ ਕਿ ਜੇਕਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਐਦਾਂ ਹੀ ਰਹੀ ਤਾਂ ਅਸੀਂ ਜਿਹੜੇ ਪੰਜਾਬ ਦੇ ਪ੍ਰੋਜੈਕਟ ਨੇ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਦੇ ਅੱਠ ਪ੍ਰੋਜੈਕਟ ਨੇ, ਅਸੀਂ ਇਹ ਸਾਰੇ ਪ੍ਰੋਜੈਕਟ ਕੈਂਸਲ ਕਰ ਦਿਆਂਗੇ। ਇਸ ਤੋਂ ਪਹਿਲਾਂ ਵੀ ਦੋਸਤੋ ਜਿਹੜੇ ਤਿੰਨ ਪ੍ਰੋਜੈਕਟ ਨੇ ਸਾਢੇ ਬੱਤੀ ਸੌ ਕਰੋੜ ਦੇ, ਉਹ ਪ੍ਰੋਜੈਕਟ ਬੀਜੇਪੀ ਸਰਕਾਰ ਰੱਦ ਕਰ ਚੁੱਕੀ ਹੈ ਪੰਜਾਬ ਦੇ ਵਿੱਚ। ਯਾਨੀ ਕਿ ਇਸ ਵਾਰ ਹਵਾਲਾ ਦਿੱਤਾ ਗਿਆ ਚਿੱਠੀ ਦੇ ਵਿੱਚ। ਚਿੱਠੀ ਤੁਸੀਂ ਦੇਖ ਵੀ ਸਕਦੇ ਹੋ ਕਿ ਨਾਲ ਲਿਖੀ ਹੋਈ ਹੈ ਚਿੱਠੀ, ਜਿਹੜੀ ਕੇਂਦਰ ਦੀ ਚਿੱਠੀ ਹੈ ਉਹ ਇਹ ਚਿੱਠੀ ਹੈ, ਤੇ ਨਾਲ ਹਵਾਲਾ ਦਿੱਤਾ ਗਿਆ ਕਿ ਅਸੀਂ ਇਸ ਕਰਕੇ ਇਹ ਪ੍ਰੋਜੈਕਟ ਰੱਦ ਕਰਾਂਗੇ ਕਿ ਪੰਜਾਬ ਦੇ ਵਿੱਚ ਕਾਨੂੰਨ ਐਂਡ ਕਾਨੂੰਨ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਕਾਨੂੰਨ ਦੀ, ਉਹ ਤੁਹਾਡੇ ਕੰਟਰੋਲ ਦੇ ਵਿੱਚ ਨਹੀਂ ਹੈ। ਕਿ ਜਿਹੜੇ ਐਨ ਐਚ ਏ ਆਈ ਦੇ ਠੇਕੇਦਾਰ ਨੇ, ਮੁਲਾਜ਼ਮ ਨੇ, ਉਹਨਾਂ ਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਤੁਸੀਂ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੇ? ਤੁਸੀਂ ਫੜ ਕੇ ਉਹਨਾਂ ਨੂੰ ਅੰਦਰ ਕਿਉਂ ਨਹੀਂ ਦਿੰਦੇ ਜਿਨ੍ਹਾਂ ਲੋਕਾਂ ਨੇ ਐਨ ਐਚ ਏ ਆਈ ਨੂੰ ਧਮਕੀਆਂ ਦਿੱਤੀਆਂ ਨੇ, ਠੇਕੇਦਾਰ ਮੁਲਾਜ਼ਮਾਂ ਨੂੰ ਧਮਕੀਆਂ ਦਿੱਤੀਆਂ ਨੇ? ਤਾਂ ਪੰਜਾਬ ਸਰਕਾਰ ਨੇ ਇਹਦੇ ਤੇ ਰਿਐਕਟ ਕੀਤਾ। ਪੰਜਾਬ ਦੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਚੀਮਾ, ਹਰਪਾਲ ਚੀਮਾ ਬੋਲੇ ਨੇ ਕਿ ਕੇਂਦਰ ਦੀ ਸਰਕਾਰ ਜਾਣ ਬੁੱਝ ਕੇ ਸਾਡੇ ਨਾਲ ਧੱਕਾ ਕਰ ਰਹੀ ਆ, ਕੇਂਦਰ ਦੀ ਸਰਕਾਰ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰ ਰਹੀ ਹੈ, ਉਹ ਨਹੀਂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਕੰਮ ਕਰੀਏ, ਇਸੇ ਕਰਕੇ ਜਿਹੜੇ ਸਾਡੇ ਪ੍ਰੋਜੈਕਟ ਨੇ ਆਹ ਸਾਰੇ ਪ੍ਰੋਜੈਕਟ ਕੇਂਦਰ ਦੀ ਸਰਕਾਰ ਨੇ ਸਾਡੇ ਰੋਕਣਾ ਚਾਹੁੰਦੀ ਹੈ। ਜਿਹੜੇ ਸਾਡੇ ਫੰਡ ਨੇ, ਸਾਡੇ ਫੰਡ ਵੀ ਕੇਂਦਰ ਦੀ ਸਰਕਾਰ ਨੇ ਰੋਕ ਲਏ, ਭਾਵੇਂ ਆਰ ਡੀ ਐਫ ਫੰਡ ਹੋਵੇ ਜਾਂ ਇਸ ਤੋਂ ਇਲਾਵਾ ਕੌਮੀ ਸਿਹਤ ਯੋਜਨਾ ਦੇ ਫੰਡ ਹੋਣ, ਇਹ ਸਾਰੇ ਫੰਡ ਕਿਹਾ ਕਿ ਰੋਕ ਲਏ ਸਾਡੇ। ਤੇ ਇਹਦੇ ਤੇ ਹੋਰ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਉਹ ਸਾਰੇ ਲੋਕ ਬੋਲੇ ਨੇ। ਦੋਸਤੋ ਪੰਜਾਬ ਦੇ ਵਿੱਚੋਂ ਇੱਕ ਤਾਂ ਜੋ ਹੈ ਉਹ ਹੈਗਾ ਕਿ ਇੱਕ ਤਾਂ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਜਿਹੜਾ ਦਿੱਲੀ ਕਟੜਾ ਐਕਸਪ੍ਰੈਸ ਵੇ ਹੈ ਉਹ ਬਣ ਰਿਹਾ ਤੇ ਪੰਜਾਬ ਦੇ ਵਿੱਚੋਂ ਵੱਡੇ ਤੌਰ ਦੇ ਉੱਪਰ ਰੇਲਵੇ ਲਾਈਨਾਂ ਨਿਕਲ ਰਹੀਆਂ, ਵੱਡੀਆਂ ਵੱਡੀਆਂ ਪੰਜਾਬ ਦੇ ਵਿੱਚੋਂ ਬਿਜਲੀ ਲਾਈਨਾਂ ਨਿਕਲ ਰਹੀਆਂ। ਇਹ ਨਿਕਲ ਕਿੱਥੋਂ ਰਹੀਆਂ? ਇਹ ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਨਿਕਲ ਰਹੀਆਂ ਤੇ ਇਸ ਨੂੰ ਵਿਕਾਸ ਕਿਹਾ ਜਾ ਰਿਹਾ ਕਿ ਇਹ ਵਿਕਾਸ ਹੈ। ਤੇ ਜਿਹੜੇ ਇਹ ਵੱਡੇ ਵੱਡੇ ਐਕਸਪ੍ਰੈਸ ਵੇ ਪੰਜਾਬ ਦੇ ਵਿੱਚ ਬਣ ਰਹੇ ਨੇ, ਭਾਰਤ ਮਾਲਾ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਬਣ ਰਹੇ ਨੇ, ਇਹ ਹੈਗੇ ਆ ਟ੍ਰੇਡ ਰੂਟ ਸਾਰੇ। ਇਹਨਾਂ ਦੇ ਉੱਪਰ ਹੋਣਗੇ ਵੱਡੇ ਵੱਡੇ ਬਿਜ਼ਨਸ ਦੇ ਰੂਟ। ਆਮ ਬੰਦੇ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਹੋਣਾ। ਇਹ ਸਿਰਫ ਇੱਕ ਬਿਜ਼ਨਸ ਰੂਟ ਨੇ ਕਿ ਵੱਡੇ ਵੱਡੇ ਉਦਯੋਗ ਪੰਜਾਬ ਦੇ ਵਿੱਚ ਆਉਣਗੇ, ਵੱਡੀਆਂ ਵੱਡੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਆਉਣਗੇ, ਵੱਡੇ ਵੱਡੇ ਆਊਟਲੈਟ ਆਊਟਲੈਟ ਇੱਥੇ ਬਣਨਗੇ, ਵੱਡੇ ਵੱਡੇ ਗੋਦਾਮ ਬਣਨਗੇ, ਵੱਡੇ ਵੱਡੇ ਸਟੋਰ ਬਣਨਗੇ ਇੱਥੇ ਪੰਜਾਬ ਦੇ ਵਿੱਚ। ਤਾਂ ਹੁਣ ਕੇਂਦਰ ਦੀ ਸਰਕਾਰ ਨੇ ਕਿਹਾ ਕਿ ਅਸੀਂ ਇਹ ਸਾਰੇ ਫੰਡ ਸੌਰੀ ਸਾਰੇ ਪ੍ਰੋਜੈਕਟ ਅਸੀਂ ਰੱਦ ਕਰ ਦਿਆਂਗੇ। ਪੰਜਾਬ ਦੀ ਸਰਕਾਰ ਨੇ ਕਿਹਾ ਕਿ ਤੁਸੀਂ ਸਾਡੇ ਨਾਲ ਜਿੱਦ ਕਰ ਰਹੇ ਹੋ, ਇਸ ਕਰਕੇ ਸਾਡੇ ਆਹ ਤੁਸੀਂ ਫੰਡ ਰੋਕ ਰਹੇ ਹੋ, ਇਸ ਕਰਕੇ ਤੁਸੀਂ ਸਾਡੇ ਪ੍ਰੋਜੈਕਟ ਰੱਦ ਕਰਨਾ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਤਾਂ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਸਾਡੇ ਕੰਟਰੋਲ ਦੇ ਵਿੱਚ ਹੈ, ਪੰਜਾਬ ਦੇ ਵਿੱਚ ਤਾਂ ਇੱਕ ਪੱਤਾ ਸਾਡੇ ਤੋਂ ਬਾਹਰ ਨਹੀਂ। ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਦੀ ਦੋਸਤੋ ਟਸਲ ਪੈ ਗਈ। ਨੁਕਸਾਨ ਤਾਂ ਆਰਥਿਕ ਤੌਰ ਦੇ ਉੱਪਰ ਹੁੰਦਾ ਜੇਕਰ ਇਹ ਪ੍ਰੋਜੈਕਟ ਰੱਦ ਹੁੰਦੇ ਨੇ, ਨੁਕਸਾਨ ਸੱਚਮੁੱਚ ਦੋਸਤੋ ਹੁੰਦਾ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਹੁਣ ਇਹਨਾਂ ਮਾਮਲਿਆਂ ਨੂੰ ਬੜੇ ਸਮਝਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਕੀ ਸੱਚਮੁੱਚ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ ਹੈਗੀ, ਕੀ ਭਾਜਪਾ ਸਰਕਾਰ ਜਾਣਬੁੱਝ ਕੇ ਬਦਨਾਮ ਕਰਨਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਨੂੰ, ਕੀ ਆਮ ਆਦਮੀ ਪਾਰਟੀ ਤੋਂ ਸਾਰਾ ਕੁਝ ਕੰਟਰੋਲ ਦੇ ਵਿੱਚ ਨਹੀਂ ਹੋ ਰਿਹਾ ਹੈਗਾ। ਇਹ ਸਾਰੀਆਂ ਦੋਸਤੋ ਗੱਲਾਂ ਨੇ ਜਿਹੜੀਆਂ ਗੱਲਾਂ ਧਿਆਨ ਮੰਗਦੀਆਂ ਨੇ। ਤੇ ਹੁਣ ਕੀ ਪੋਲਿਟਿਕਸ ਵੀ ਇਹਦੇ 'ਚ ਹੈ? ਆਮ ਆਦਮੀ ਪਾਰਟੀ ਦੇ ਜਿਵੇਂ ਵੱਡੇ ਮੰਤਰੀ ਬੋਲੇ ਨੇ ਜਾਂ ਪੰਜਾਬ ਸਰਕਾਰ ਨੇ ਜਵਾਬ ਦਿੱਤਾ, ਉਹਨਾਂ ਦਾ ਕਹਿਣਾ ਕਿ ਇਹਦੇ 'ਚ ਪੋਲਿਟਿਕਸ ਹੈ, ਪੋਲਿਟਿਕਸ ਤੋਂ ਇਲਾਵਾ ਇਹਦੇ 'ਚ ਕੁਛ ਨਹੀਂ ਹੈਗਾ। ਤੇ ਹੁਣ ਸੋਚਣ ਵਾਲਾ ਕਿ ਸੱਚਮੁੱਚ ਕੁਛ ਨਹੀਂ ਹੈਗਾ ਜਾਂ ਫਿਰ ਸੱਚਮੁੱਚ ਇਹ ਕਿ ਇਹ ਗੰਭੀਰ ਸਥਿਤੀ ਹੈ। ਦੋਸਤੋ, ਪੰਜਾਬ ਸਰਕਾਰ ਕਿਵੇਂ ਨਜਿੱਠੂਗੀ ਇਸ ਮਾਮਲੇ ਨੂੰ, ਇਹ ਸਾਰਾ ਇੱਕ ਦੇਖਣ ਵਾਲਾ ਹੈਗਾ। ਮੈਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝ ਪਾ ਦੇਣਾ ਚਾਹੁੰਦਾ ਕਿ ਵੱਡੇ ਵੱਡੇ ਜਿਹੜੇ ਰੋਡ ਨਿਕਲ ਰਹੇ ਨੇ, ਵੱਡੀਆਂ ਵੱਡੀਆਂ ਸੜਕਾਂ ਬਣ ਰਹੀਆਂ ਨੇ, ਵੱਡੇ ਵੱਡੇ ਭਾਰਤਮਾਲਾ ਪ੍ਰੋਜੈਕਟ ਬਣ ਰਹੇ ਨੇ, ਜਿਨ੍ਹਾਂ ਤਹਿਤ ਫੋਰ ਲੇਨ ਸਿਕਸ ਲੇਨ ਪੰਜਾਬ ਦੇ ਵਿੱਚੋਂ ਰੋਡ ਨਿਕਲ ਰਹੇ ਨੇ, ਦਿੱਲੀ ਕਲਕੱਤਾ ਅੰਮ੍ਰਿਤਸਰ ਕੋਰੀਡੋਰ ਬਣ ਰਿਹਾ ਤੇ ਇਸ ਤੋਂ ਇਲਾਵਾ ਵੱਡੀਆਂ ਵੱਡੀਆਂ ਰੇਲਵੇ ਲਾਈਨਾਂ ਪੰਜਾਬ ਦੇ ਵਿੱਚੋਂ ਨਿਕਲ ਰਹੀਆਂ ਨੇ, ਦੋ ਸੌ ਵੀਹ ਕੇ ਵੀ ਚਾਰ ਸੌ ਕੇ ਵੀ ਵੱਡੀ ਵੱਡੀਆਂ ਬਿਜਲੀ ਦੀ ਲਾਈਨਾਂ P S T C L run ਕਰ ਰਿਹਾ ਜਿਨ੍ਹਾਂ ਨੂੰ, ਉਹ ਪੰਜਾਬ ਦੇ ਵਿੱਚੋਂ ਨਿਕਲ ਰਹੀਆਂ ਨੇ। ਬਿਜਲੀਆਂ ਉਦਯੋਗ ਘਰਾਣਿਆਂ ਨੂੰ ਵੀ ਜਾਣੀਆਂ ਨੇ, ਬਿਜਲੀਆਂ ਰੇਲਵੇ ਪ੍ਰੋਜੈਕਟ ਨੂੰ ਵੀ ਜਾਣੀਆਂ ਨੇ। ਹੁਣ ਦੇਖਣ ਵਾਲਾ ਹੋਊਗਾ ਕਿ ਪੰਜਾਬ ਸਰਕਾਰ ਨੂੰ ਚੇਤਾਵਨੀ ਤਾਂ ਦਿੱਤੀ ਹੈ ਕਿ ਇਹਦੇ 'ਚ ਹੁਣ ਗੱਲ ਬਾਹਰ ਨਿਕਲੂਗੀ ਕਿਵੇਂ।